ਹਾਂਜੀ, ਸਤਿ ਸ਼੍ਰੀ ਅਕਾਲ Bhagwant maan ਜੀ, ਤੁਹਾਡੀ ਬੜੀ ਰਿਸਪੈਕਟ ਕਰਦੇ ਆ ਜੀ, ਪਰ ਕਿਸਾਨਾਂ ਦੀਆਂ ਜ਼ਮੀਨਾਂ ਬਚਾ ਲਓ ਜੀ। ਕਿਸਾਨ ਬੜੇ ਦੁਖੀ ਹੈ ਪੰਜਾਬ 'ਚ। ਤੁਹਾਡੇ ਸਾਹਮਣੇ ਕਿਵੇਂ ਟਰੈਕਟਰਾਂ ਦੀਆਂ ਰੈਲੀਆਂ ਕੱਢੀਆਂ ਜਾ ਰਹੀਆਂ ਨੇ। ਮੈਂ ਆਪਣੇ ਬਾਰੇ ਦੱਸਦਾ, ਮੈਂ ਸੈਕਿੰਡ SODHI TAARAK MEHTA KA ULTA CHASHMA। ਮੈਂ ਤੁਹਾਨੂੰ ਇੱਕ ਵਾਰ ਮਿਲਿਆ ਸੀ ਬੰਬਈ, ਤੁਹਾਡੇ ਨਾਲ 5-10 ਮਿੰਟ ਮੇਰੀ ਗੱਲਬਾਤ ਹੋਈ ਸੀ। ਬਾਕੀ ਤੁਹਾਨੂੰ ਬਚਪਨ ਤੋਂ ਦੇਖਦੇ ਆ, ਤੁਹਾਡੇ ਫੈਨ ਆ ਜੀ। ਮੈਂ ਤੁਹਾਡੀ ਪਾਰਟੀ ਦਾ ਮੈਂਬਰ ਨਹੀਂ, ਕੋਈ ਆਗੂ ਨਹੀਂ, ਫਿਰ ਵੀ ਮੈਂ ਵੀਡੀਓ ਪਾ ਪਾ ਕੇ ਤੁਹਾਡੀ ਪਾਰਟੀ ਦੀ ਪ੍ਰਮੋਸ਼ਨ ਕਰਦਾ ਰਿਹਾ। ਮੈਨੂੰ ਲੋਕਾਂ ਦੇ ਫੋਨ ਆਉਂਦੇ ਆ ਕਿ ਯਾਰ ਤੂੰ ਆਪ ਵਿੱਚ ਕਿਹੜੇ ਲਿੰਕ ਤੇ ਆ, ਕਿਹੜਾ ਤੇਰੇ ਕੋਲ ਅਹੁਦਾ ਆ? ਮੈਂ ਕਿਹਾ ਭਾਈ ਮੇਰੇ ਕੋਲ ਆਪ ਵਿੱਚ ਕੋਈ ਵੀ ਅਹੁਦਾ ਹੈ ਨਹੀਂ, ਮੈਂ ਸਿਰਫ Bhagwant maan ਜੀ ਦਾ ਫੈਨ ਆ ਤੇ ਮੈਂ ਉਹਨਾਂ ਦੇ ਵੀਡੀਓ ਪਾ ਕੇ ਉਹਨਾਂ ਦੀ ਪ੍ਰਮੋਸ਼ਨ ਕਰਦਾ ਰਹਿੰਦਾ ਆ ਤੇ ਕਰਦਾ ਰਵਾਂਗਾ। ਬਾਕੀ ਜਿਹੜੀਆਂ ਗੱਲਾਂ ਸਹੀ ਨੇ, ਤੁਸੀਂ ਪੰਜਾਬ ਦੇ ਹਾਲਾਤ ਵਿੱਚ ਬਹੁਤ ਕੁਝ ਨਸ਼ਾ, ਨਸ਼ੇ ਦੇ ਉਹ ਲੋਕ ਜਿਨ੍ਹਾਂ ਕਦੀ ਸੋਚਿਆ ਵੀ ਨਹੀਂ ਸੀ, ਤੁਸੀਂ ਉਹਨਾਂ ਨੂੰ ਜੇਲ੍ਹ ਦਿਖਾ ਦਿੱਤੀ। ਹਾਂਜੀ, ਤੇ ਬਹੁਤ ਲੋਕ ਤੁਹਾਡੇ ਤੋਂ ਸੁਖੀ ਨੇ ਪੰਜਾਬ ਵਿੱਚ। 70 ਸਾਲ ਦੀ ਜਿਹੜੀ ਲੁੱਟ ਹੋਈ ਆ, ਉਹਨੂੰ ਚੁਟਕੀਆਂ ਵਜਾ ਕੇ ਸਹੀ ਨਹੀਂ ਕੀਤਾ ਜਾ ਸਕਦਾ। ਇਹ ਪੰਜਾਬ ਦਾ ਹਰ ਅਕਲਮੰਦ ਬੰਦਾ ਜਾਣਦਾ ਹੈ। ਪਰ ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਲਈਆਂ ਜਾ ਰਹੀਆਂ ਨੇ, ਇਹਦੇ ਵਾਸਤੇ ਪੂਰੇ ਪੰਜਾਬ ਵਿੱਚ ਲੋਕ ਟੈਨਸ਼ਨ 'ਚ ਨੇ, ਕਿਉਂਕਿ ਜਿਹੜੀ ਜ਼ਮੀਨ ਆ ਉਹਦੀ ਕੋਈ ਕੀਮਤ ਨਹੀਂ ਹੈਗੀ। ਜੇ ਤੁਸੀਂ ਆਪਾਂ ਕਵਾਂਗੇ ਕਿਸੇ ਨੂੰ ਅਸੀਂ ਕਿੱਲੇ ਦਾ 2 ਕਰੋੜ ਦੇਤਾ, 5 ਕਰੋੜ ਦੇਤਾ, ਉਹ ਕੁਛ ਵੀ ਨਹੀਂ। ਉਹ ਦੋਵਾਂ ਪੰਜਾਂ ਸਾਲਾਂ 'ਚੋਂ ਪਤਾ ਨਹੀਂ ਕਿੱਥੇ ਰੇਟ ਪਹੁੰਚ ਜਾਣਾ ਆ। ਉਸ ਤੋਂ ਬਾਅਦ ਲੋਕ ਪਛਤਾਉਂਦੇ, ਓ ਗੋਡ, ਅਸੀਂ ਤਾਂ ਕਿੰਨੀ ਸਸਤੀ ਵੇਚ ਬੈਠੇ। ਹਾਂ, ਇਹ ਹੋ ਸਕਦਾ ਕਿ ਜਿਹੜੇ ਕਿਸਾਨਾਂ ਦੀ ਜ਼ਮੀਨ ਤੁਸੀਂ ਲੈ ਰਹੇ ਹੋ, ਉਹਨਾਂ ਨੂੰ ਉਨੀ ਜ਼ਮੀਨ ਦੂਜੀ ਜਗ੍ਹਾ ਲੈ ਕੇ ਦਿੱਤੀ ਜਾਵੇ ਜਾਂ ਉਸ ਤੋਂ ਵੱਧ ਜ਼ਮੀਨ ਯੂਪੀ ਜਾਂ ਹੋਰ ਏਰੀਆ ਵਿੱਚ ਲੈ ਕੇ ਦਿੱਤੀ ਜਾਵੇ ਤਾਂ ਕਿ ਉਹ ਖੇਤੀ ਕਰ ਸਕਣ। ਜਿਹੜੇ ਵੱਡੇ ਕਿਸਾਨ ਆ, ਉਹਨਾਂ ਨੇ ਤੇ ਆਪਣਾ ਸੈਟਲਮੈਂਟ ਕਰ ਹੀ ਲੈਣਾ ਹੁੰਦਾ ਆ, ਪਰ ਜਿਹੜੇ ਛੋਟੇ ਕਿਸਾਨ ਆ, ਜਦੋਂ ਉਹਨਾਂ ਕੋਲ ਪੈਸੇ ਆਉਂਦੇ ਆ, ਉਹ ਪੈਸੇ ਇੱਧਰ ਉੱਧਰ ਬਿਖਰ ਜਾਂਦੇ ਆ ਜੀ। ਪੈਸੇ ਬਿਖਰ ਜਾਂਦੇ ਆ, ਪੈਸੇ ਹੱਥ ਨਹੀਂ ਆਉਂਦੇ। ਉਹ ਵਿਚਾਰਾ ਕਿਸਾਨ, ਉਹਦੇ ਮੁੰਡਿਆਂ ਨੇ ਇੱਧਰ ਉੱਧਰ ਵਿਆਹ ਕਰ ਲਿਆ, ਉਹ ਕਰ ਲਿਆ, ਪੈਸੇ ਖਤਮ ਹੋ ਜਾਣੇ, ਬਾਅਦ ਚੋਂ ਕਦੀ ਜ਼ਮੀਨ ਨਹੀਂ ਲੈ ਪਾਉਂਦੇ। ਇੱਦਾਂ ਮੈਂ ਬਹੁਤ ਸਾਰੇ ਕਿਸਾਨ ਵੇਖੇ ਨੇ। ਸੋ ਮੇਰੀ Bhagwant maan ਜੀ ਬੇਨਤੀ ਆ, ਇਸ ਮੁੱਦੇ ਤੇ ਜ਼ਰੂਰ ਸੋਚੋ। ਸਾਰੀਆਂ ਮਾੜੀਆਂ ਫੈਕਟਰੀਆਂ ਪੰਜਾਬ 'ਚ ਹੀ ਕਿਉਂ ਲੱਗਣੀਆਂ ਆ? ਬਹੁਤ ਗੰਦੇ ਕੈਮੀਕਲ ਦੀਆਂ ਫੈਕਟਰੀਆਂ ਪੰਜਾਬ 'ਚ ਲੱਗੀਆਂ ਹੋਈਆਂ ਆ। ਉਹ ਸਾਡੇ ਜਲ ਨੂੰ ਗੰਦਾ ਕਰ ਰਹੀਆਂ, ਸਾਡੇ ਆਸੇ-ਪਾਸੇ ਨੂੰ ਗੰਦਾ ਕਰ ਰਹੀਆਂ, ਲੋਕਾਂ ਨੂੰ ਪਾਣੀ ਪੀਣ ਵਾਸਤੇ ਦਿੱਕਤ ਆ ਰਹੀ ਆ। ਹਾਂਜੀ, ਤੇ ਬਾਕੀ ਤੁਸੀਂ ਨਸ਼ਿਆਂ ਖਿਲਾਫ ਬਹੁਤ ਵਧੀਆ ਕਰ ਰਹੇ ਹੋ ਜੀ। ਇੱਕ ਤੇ ਨਕਲੀ ਸੰਸਥਾਵਾਂ ਐਵੇਂ ਰੈਲੀਆਂ ਕੱਢਣੀਆਂ ਨਸ਼ਿਆਂ ਖਿਲਾਫ, ਉੱਦਾਂ ਤਾਂ ਕੁਛ ਨਹੀਂ ਹੋਣਾ ਜੀ। ਉਹਦੇ ਵਾਸਤੇ ਮੈਥਡ ਨੇ ਜੀ ਨਸ਼ੇ ਬੰਦ ਕਰਨ ਵਾਸਤੇ, ਲੋਕਾਂ ਦਾ ਮਨ ਦੂਜੇ ਪਾਸੇ ਲਾਉਣਾ, ਲੋਕਾਂ ਦਾ ਮਨ ਖੇਡਾਂ 'ਚ ਲਾਇਆ ਜਾਵੇ, ਹਰ ਪਿੰਡ 'ਚ ਗਰਾਊਂਡ ਬਣਾਈ ਜਾਵੇ, ਵੱਡੇ ਵੱਡੇ ਖਿਡਾਰੀਆਂ ਨੂੰ ਇਨਾਮ ਦਿੱਤੇ ਜਾਣ। ਜੇ ਇੱਕ ਖਿਡਾਰੀ ਬੁਲਟ ਜਿੱਤ ਕੇ ਆਉਂਦਾ ਤਾਂ ਗਵਾਂਢੀ ਦਾ ਮੁੰਡਾ, ਗਵਾਂਢੀ ਵੀ ਆਪਣੇ ਮੁੰਡੇ ਨੂੰ ਕਹਿੰਦਾ, ਦੇਖ ਉਹ ਕੰਜਰਾ ਫਲਾਨਾ ਬੁਲਟ ਜਿੱਤ ਕੇ ਲਿਆਇਆ, ਤੂੰ ਵੀ ਦਫਾ ਹੋ ਮਾਰ ਖੇਡ, ਉਹ ਵੀ ਲੱਗੂ ਖੇਡ। ਇੱਦਾਂ ਲੋਕਾਂ ਨੂੰ ਫੋਰਸ ਕੀਤਾ ਜਾਊਗਾ ਖੇਡਾਂ ਵਾਸਤੇ।
ਚਲੋ ਉਹ ਨਸ਼ੇ ਦੀਆਂ ਗੱਲਾਂ, ਬਾਕੀ ਜ਼ਮੀਨਾਂ ਦਾ ਜ਼ਰੂਰ ਕੁਛ ਸੋਚੋ। ਜੇ ਕਿਸਾਨਾਂ ਕੋਲ 10 ਕਿੱਲੇ ਲੈ ਰਿਹਾ ਤੇ ਕਿਸਾਨ ਨੂੰ ਪੰਜਾਬ ਤੋਂ ਬਾਹਰ ਕਿਤੇ 20 ਕਿੱਲੇ ਦਾ ਪਲਾਟ ਲੈ ਕੇ ਦਵੋ ਤਾਂ ਕਿ ਉਹ ਉੱਥੇ ਜਾ ਕੇ ਆਪਣੀ ਖੇਤੀ ਕਰ ਸਕੇ, ਕਿਉਂਕਿ ਪੰਜਾਬ ਦੇ ਜਿਹੜੇ ਲੋਕ ਆ ਜ਼ਿਆਦਾਤਰ ਹਜ਼ਾਰਾਂ ਸਾਲਾਂ ਤੋਂ ਖੇਤੀ ਕਰਦੇ ਆਏ ਨੇ, ਹਜ਼ਾਰਾਂ ਸਾਲਾਂ ਤੋਂ, ਹਜ਼ਾਰਾਂ ਸਾਲਾਂ ਤੋਂ। ਖੇਤੀ ਨਾਲ ਇਹਨਾਂ ਦਾ ਇੱਕ ਲਿੰਕ ਬਣਿਆ ਹੋਇਆ, ਨਹੁੰ ਮਾਸ ਦਾ ਰਿਸ਼ਤਾ ਬਣਿਆ ਹੋਇਆ। ਬਹੁਤ ਸਾਰੇ ਮੈਂ ਦੇਖੇ ਨੇ, ਮੁੰਬਈ ਟਰਾਂਸਪੋਰਟਾਂ ਖੋਲ੍ਹੀਆਂ ਉਹਨਾਂ ਨੇ, ਉਹਨਾਂ ਦੇ ਪਿਓ ਟਰੱਕ ਚਲਾਉਂਦੇ ਸੀ, ਉਹਨਾਂ ਟਰਾਂਸਪੋਰਟਾਂ ਖੋਲ੍ਹੀਆਂ, 50-50 ਟਰੱਕ ਪਾ ਲਏ, ਪਰ ਮੁੰਡੇ ਫੇਰ ਪੰਜਾਬ ਵੱਲ ਨੂੰ ਭੱਜੇ, ਨਹੀਂ ਯਾਰ, ਪੰਜਾਬ ਜਾ ਕੇ ਖੇਤੀ ਕਰੀਏ। ਜਿਹੜਾ ਖੇਤੀ ਦਾ ਮਜ਼ਾ ਉਹ ਕਿਸੇ ਵਿੱਚ ਨਹੀਂ ਹੈਗਾ। ਇਸ ਵਾਸਤੇ ਲੋਕਾਂ ਕੋਲੋਂ ਜ਼ਮੀਨਾਂ ਇੱਦਾਂ ਲੈ ਲਓਗੇ ਤਾਂ ਲੋਕ ਕਿੱਧਰ ਜਾਣਗੇ? ਜ਼ਰੂਰ ਉਹਦਾ ਕੋਈ ਇਹੋ ਜਿਹਾ ਵਿਵਸਾਏ ਕਰੋ ਕਿ ਭਾਈ ਯੂਪੀ, ਰਾਜਸਥਾਨ ਜਾਂ ਹੋਰ ਜਗ੍ਹਾ ਉਹਨਾਂ ਨੂੰ ਜੇ ਕਿਸੇ 10 ਕਿੱਲੇ ਜ਼ਮੀਨ ਲੈ ਰਹੇ, ਉਹਨਾਂ ਨੂੰ 25 ਕਿੱਲੇ ਲੈ ਕੇ ਦਵੋ ਤਾਂ ਕਿ ਉਹਨਾਂ ਦੀ ਆਉਣ ਵਾਲੀਆਂ ਪੁਸ਼ਤਾਂ ਖੇਤੀ ਕਰ ਸਕਣ। ਬਾਕੀ Bhagwant maan ਜੀ, ਆਪਾਂ ਤੁਹਾਡੇ ਆਭਾਰੀ ਹਾਂ, ਤੁਸੀਂ ਪੰਜਾਬ ਵਾਸਤੇ ਬਹੁਤ ਕੀਤਾ ਆ। ਮੈਨੂੰ ਪਤਾ ਤੁਹਾਡੀ ਪ੍ਰਾਪਰਟੀ ਜਦੋਂ ਤੁਸੀਂ ਆਏ ਸੀ ਡਬਲ ਸੀ, ਹੁਣ ਅੱਧੀ ਰਹਿ ਗਈ ਆ। ਤੁਸੀਂ ਪੰਜਾਬ ਨੂੰ ਲੁੱਟਿਆ ਨਹੀਂ ਹੈਗਾ, ਪੰਜਾਬ ਦਾ ਫਾਇਦਾ ਹੀ ਕੀਤਾ। ਫਾਇਦਾ ਹੁਣ ਜਿੰਨਾ ਹੋ ਸਕਿਆ, ਇੱਕੇ ਦਮ ਚੁਟਕੀ ਵਜਾ ਕੇ ਤਾਂ ਕੁਛ ਹੋ ਨਹੀਂ ਸਕਦਾ, ਹੈ ਨਾ? ਚੀਜ਼ਾਂ ਹੌਲੀ ਹੌਲੀ ਹੋਣੀਆਂ, ਇਹ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਆ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।